ਆ ਫੋਨ।
ਹਾਂ।
ਮੈਂ ਕਿੱਥੇ ਮੰਗਿਆ?
ਇਹਨੂੰ ਮਾੜਾ ਜਿਹਾ ਫੋਨ ਦਵਾ ਦਿਓ। ਇਹ ਨੀਤੂ ਇੱਧਰ ਲਾਈਟ ਪੈ ਰਹੀ ਆ ਯਾਰ ਉਹ ਉੱਪਰ।
ਪਤਾ ਮੈਂ
ਬੰਦ ਕਰ ਦੇ।
ਆ ਨੀਤੂ ਦੀ ਭਾਬੀ ਆ।
ਫੋਨ ਨਹੀਂ ਮੰਗਿਆ ਜੀ, ਮੈਂ ਕੋਈ ਫੋਨ ਨਹੀਂ ਮੰਗਿਆ ਹੈਗਾ।
ਨੀਤੂ ਦੀ ਭਾਬੀ ਦਿਸਦੀ ਨਹੀਂ ਹੈਗੀ, ਨੀਤੂ ਦੀ ਭਾਬੀ ਆ ਹੁਣ ਦਿਸਣ ਲੱਗੀ ਆ।
ਹੂੰ ਮੈਂ
ਆ ਮਾਮੀ ਆ ਇਹ ਨੀਤੂ ਦੀ ਵਿਚਾਲਲੀ ਤੋਂ ਛੋਟੀ, ਉਹ ਤੋਂ ਛੋਟੀ ਮੈਂ ਆ।
ਮੇਰੀ ਸੁਣੋ ਹੁਣ ਗੱਲ, ਹੁਣ ਮੇਰੀ ਗੱਲ ਸੁਣੋ, ਮੈਂ ਕੋਈ ਫੋਨ ਨਹੀਂ ਮੰਗਿਆ ਹੈਗਾ। ਮੈਂ ਕਹਿ ਰਹੀ ਮੈਨੂੰ ਫੋਨ ਉਹ ਦੇ ਦਿਓ ਪੱਚੀ ਪੱਚੀ ਦੋ ਹਜ਼ਾਰ ਪੱਚੀ ਚ ਆਊਗਾ, ਉਹ ਆਊਗਾ ਪੱਚੀ
ਨਾ ਮੰਗ ਰਹੀ ਆ ਪੱਚੀ ਪੱਚੀ
ਨਹੀਂ, ਉਹ ਗੁਰਵਿੰਦਰ ਉਹਨੇ ਕਿਹਾ ਸੀ, ਕਹਿੰਦਾ ਨਵਾਂ ਫੋਨ ਲੈ ਕੇ ਦੇਣਾ ਇਹਨੂੰ।
ਫੋਨ ਹੁਣ ਅਠਾਰਾਂ।
ਮਾਂ ਚੱਲ ਸਤਾਰਾਂ ਲੈ ਦਿਓ।
ਵੀ ਦੋ। ਹਾਂ।
ਉਹ ਸੋਲਾਂ ਆ ਗਿਆ, ਸਤਾਰਾਂ ਆਇਆ ਹੀ ਨਹੀਂ।
ਹੂੰ।
ਕਹਿੰਦਾ ਚੱਲ ਹੁਣ ਵੀਹ ਬਾਈ ਦੇ ਦਾਂਗੇ। ਮੈਂ ਕਿਹਾ ਚੱਲ ਠੀਕ ਆ।
ਜਦ ਤੱਕ ਤਾਂ ਮੈਂ ਆਪਣੇ ਸੂਟਾਂ ਚ ਸਿਉ ਸਿਉ ਕੇ ਮੈਂ ਆਪਣੇ ਆਪ ਹੀ ਲੈ ਲੂੰਗੀ। ਨਹੀਂ, ਮੈਂ ਫੋਨ ਤਾਂ ਮੰਗ ਰਹੀ, ਮੈਂ ਵਲੌਗ ਸ਼ੂਟ ਕਰਨਾ ਹੁੰਦਾ, ਫਿਰ ਹੁਣ ਇੱਧਰਲੇ ਫੋਨ 'ਚ ਵੀਡੀਓ ਚੱਲ ਰਹੀ ਹੁੰਦੀ, ਉੱਧਰਲੇ ਚੱਲ
ਇਹ ਤਾਂ ਬਹਾਨਾ ਹੈ, ਇੱਕ ਤਾਂ ਆ ਏ ਸਾਡੇ ਕੋਲ, ਇੱਕ ਆ ਇੱਥੇ ਆ ਪਿਆ,
ਆਓ ਪਿਆ।
ਪੰਦਰਾਂ ਪ੍ਰੋ ਮੈਕਸ ਆ, ਇੱਕ ਤੇਰਾਂ, ਇੱਕ ਪੰਦਰਾਂ।
ਇੱਕ ਆ ਏ ਸਾਡੇ ਕੋਲ।
ਦੋ ਫੋਨ ਨੇ ਸਾਡੇ ਕੋਲ ਆਈਫੋਨ।
ਵੀ ਹੁਣ ਅਜੇ ਤੂੰ ਖੜ ਜਾ, ਵੀਹ ਬਾਈ ਦੇ ਦਾਂਗੇ ਇਕੱਠਾ ਹੀ ਲੈ ਕੇ।
ਦੇਖਿਓ ਕਿਹ ਜਿਹੇ ਨੇ ਕਿੰਨੇ ਚਿਰ ਚ। ਮੇਰੇ ਕੋਲ ਇਸ ਟਾਈਮ ਕੋਈ ਫੋਨ ਨਹੀਂ ਹੈਗਾ ਜੀ।
ਨਾ ਮੇਰੇ ਵਾਲਾ ਹੈਗਾ, ਸਾਰੀ ਦਿਹਾੜੀ ਇਹਦੇ ਕੋਲ ਹੀ ਆ। ਲੈ ਹੋਰ ਹੀ ਆ ਤਾਂ ਉਹ ਆ, ਹੁਣ ਸਾਫ਼ ਆ ਗਈ ਆ।
ਸੋ ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Dhillon farm house, ਮੈਂ ਉਮੀਦ ਰੱਖਦਾ ਵੀ ਤੁਹਾਨੂੰ ਸਾਰੇ ਜਣਿਆਂ ਨੂੰ ਸਾਡੇ ਵਲੌਗਸ ਵਧੀਆ ਲੱਗਣ। ਬਾਕੀ ਕੱਲ੍ਹ ਵਾਲੇ ਅੱਜ ਮੈਂ ਦੀਦੀ ਦਾ ਸੂਟ ਹੁਣੇ ਉਹੀ ਕਰਕੇ ਹਟੀ ਹਾਂ।
ਅੱਜ ਕਿਹਦਾ ਸੂਟ ਸਿਉਣਾ?
ਉਹ ਤਾਂ ਸਿੰਪਲ ਸੂਟ ਦੀਦੀ ਨੇ ਘਰੇ ਹੀ ਪਾਉਣਾ ਹੈ, ਬਟ ਮੈਂ ਲੈਸ ਲੂਸ ਲਾ ਕੇ ਨਾ, ਉਹ ਸੂਟ ਦੀ ਲੰਬਾਈ ਘੱਟ ਆ, ਤਾਂ ਫਿਰ ਮੈਂ ਹੁਣ ਉਹਦੇ ਵਿੱਚ ਨਾ ਸਲਵਾਰ ਦਾ ਕੱਪੜਾ ਕਮੀਜ਼ ਤੇ ਲਾ ਕੇ ਉਹਦੀ ਲੰਬਾਈ ਵਧਾਉਂਗੀ।
ਲੀਰ ਪਾਉਣੀ ਆ ਉਹਦੇ ਵਿੱਚ,
ਕੁਛ ਮਰਜ਼ੀ ਪਾਣੀ ਆ ਸੂਟ।
ਨਾ ਬਾਅਦ ਚ ਤਿਆਰ ਕਰਕੇ ਦੱਸੀ।
ਹਾਂ, ਮੈਂ ਤਿਆਰ ਕਰਕੇ ਸਾਰਾ ਸੂਟ ਦਿਖਾਉਂਗੀ। ਉਹਦੀ ਲੰਬਾਈ ਮੇਰੇ ਕੋਲ, ਦੀਦੀ ਦੀ ਲੰਬਾਈ ਹੈਗੀ ਹੈ ਛਿਆਲੀ ਤੇ ਉਹ ਮੇਰੇ ਕੋਲ ਪੂਰਾ ਤਿਆਰ ਸੂਟ ਆ ਪੰਤਾਲੀ। ਹੁਣ ਮੈਂ ਉਹਨੂੰ ਪੰਤਾਲੀ ਨੂੰ ਛਿਆਲੀ ਤੱਕ ਲੈ ਕੇ ਜਾਊਂਗੀ। ਤੁਸੀਂ ਦੇਖਿਓ ਸੂਟ ਜਦ ਰੈਡੀ ਹੋਊਗਾ।
ਇੱਕ ਇੰਚ ਘੱਟ ਆ,
ਇੱਕ ਇੰਚ ਘੱਟ ਆ, ਬਾਕੀ ਫਿਰ ਮੈਨੂੰ ਦੋ ਇੰਚ ਕੱਪੜਾ ਵੀ ਤਾਂ ਚਾਹੀਦਾ, ਉੱਪਰ ਵੀ ਸਿਉਣਾ ਚਾਹੂਗਾ, ਨੀਚੇ ਫੋਲਡਿੰਗ 'ਚ ਵੀ ਆਊਗਾ।
ਪਰ ਚਾਰ ਇੰਚ ਦੀ ਉਹ ਪਾ ਦੇਵੇ ਹਨੀ ਸਲਵਾਰ ਦੀ।
ਅੱਧਾ ਅੱਧਾ ਇੰਚ ਘੱਟ ਹੋ ਜਾਊਗਾ ਨਾ ਨੀਚੇ ਤੇ ਉੱਪਰੋਂ,
ਹੂੰ
ਹੂੰ ਹਾਂਜੀ
ਫਿਰ ਦੋ ਇੰਚ ਦਾ ਚਾਹੀਦਾ ਹੋਊਗਾ ਫਿਰ ਤਾਂ।
ਹੂੰ।
ਹਾਂ, ਫਿਰ ਮੈਂ ਹੁਣ ਉਹ ਤੁਹਾਨੂੰ ਪਾ ਕੇ ਦਿਖਾਉਂਗੀ।
ਉਹਦੇ ਵਿੱਚ ਪਾਉਣੀ ਆ ਲੀਰ। ਲੀਰ ਪਾ ਕੇ ਉਹ ਲੰਬਾ ਕਰਨਾ ਥੋੜਾ ਜਿਹਾ।
ਇੱਧਰ ਤਾਂ ਸੁਣੋ ਜੀ, ਮੈਂ ਤੁਹਾਨੂੰ ਸੂਟ ਬਣਾ ਕੇ ਦਿਖਾਉਂਗੀ, ਦੇਖਦੀ ਹਾਂ ਅੱਜ ਕੱਲ ਤੱਕ।
ਇਹ ਵੀ ਸੂਟ ਸਿਉ ਲੈਂਦੇ ਨੇ।
ਹਾਂਜੀ, ਮੇਰੇ ਭਾਬੀ ਵੀ ਸੀ ਲੈਂਦੇ ਨੇ।
ਮਨਸੁਖ ਦੀ ਮੰਮੀ ਆ, ਮਨਸੁਖ ਸਾਡੀ ਸਕੂਲ ਗਈ ਵੀ ਅੱਜ।
ਹਾਂਜੀ।
ਇਹ ਮੇਰੇ ਸਭ ਤੋਂ ਬੜੇ ਭਾਬੀ ਨੇ, ਸਾਡੇ ਇੱਧਰ ਬੜੇ ਘਰ ਨੇ, ਮੇਰੇ ਬੜੇ ਮਾਮੀ ਜੀ, ਉਹਨਾਂ ਦੀ ਬੜੀ ਨੂੰਹ ਨੇ ਇਹ।
ਹਾਂ, ਬਾਕੀ ਸਾਰੀਆਂ ਇਹਦੀਆਂ ਜਠਾਣੀਆਂ ਨੇ ਆਲ ਦੁਆਲੇ ਜਿਹੜੀਆਂ ਹੈਗੀਆਂ ਨੇ।
ਦਰਾਣੀਆਂ।
ਆ ਮੇਰੀਆਂ ਮੇਰੀਆਂ ਜਠਾਣੀ, ਇਹਦੀਆਂ ਜਠਾਣੀਆਂ ਨੇ, ਮੇਰੀਆਂ ਦਰਾਣੀਆਂ, ਜਠਾਣੀਆਂ ਮੇਰੀਆਂ ਵੀ ਆ ਜਠਾਣੀ,
ਆਹ ਦਰਾਣੀਆਂ
ਅੱਜ ਨਾ ਇੱਕ ਚੀਜ਼ ਹੋਈ,
ਇਹਦੀਆਂ ਜਠਾਣੀਆਂ, ਉਹਦੀਆਂ ਦਰਾਣੀਆਂ।
ਉਹਦੀਆਂ ਦਰਾਣੀਆਂ ਨੇ।
ਅੱਜ ਨਾ ਇੱਕ ਚੀਜ਼,
ਇੱਕ ਮਨਦੀਪ, ਅਮ ਨਬੂ ਦੀ ਮੰਮੀ ਹਨੀ।
ਹੂੰ ਹੂੰ ਅੱਜ ਇੱਕ ਚੀਜ਼ ਹੋਈ, ਭਾਬੀ ਬੈਠੇ, ਮਾਮਾ ਜੀ ਨੂੰ ਮੈਂ ਪ੍ਰਸ਼ਾਦਾ ਪਾਣੀ ਦੇ ਕੇ ਹਜੇ ਹਟੀ, ਹਜੇ ਖਾ ਕੇ ਹਟੀ ਤੇ ਚਾਹ ਆ ਗਈ, ਕਹਿੰਦੇ ਚਾਹ ਲਿਆ ਦੇ, ਮੈਂ ਚਾਹ ਲਿਆ ਕੇ ਰੱਖਤੀ। ਕਹਿੰਦੇ ਖਾਣ ਨੂੰ ਦੇ ਮੈਨੂੰ ਹੁਣ। ਭਾਬੀ ਕਹਿੰਦੀ ਹੁਣ ਤਾਂ ਰੋਟੀ ਲਈ ਆ। ਮਾਮਾ ਕਹਿੰਦਾ ਉਹਦੀ ਥਾਂ ਤਾਂ ਹੋਰ ਆ ਨਾ।
ਇੱਕ ਜਦ ਹੀ ਰੋਟੀ ਖਾਧੀ ਜਦੀ ਚਾਹ ਦੀ ਚਾਹ ਦੇ ਨਾਲ ਨਾਲ ਦੀ ਨਾਲ ਸਾਨੂੰ ਕੁਝ ਖਾਣ ਨੂੰ ਹੋਰ ਚਾਹੀਦਾ। ਉਹ ਬਿਸਕੁਟ ਪਏ ਨੇ ਪਾਰਲੇ ਜੀ, ਉਹ ਚੱਲ ਰਹੇ ਨੇ ਹੁਣ।
ਪਾਰਲੇ ਜੀ।
ਹਾਂਜੀ, ਬਾਕੀ ਵਲੌਗਸ ਨੂੰ ਅਖੀਰ ਤੱਕ ਜ਼ਰੂਰ ਦੇਖਿਆ ਕਰੋ ਜੀ।
ਬਾਕੀ ਨੀਤੂ ਦੇ ਨੀਤੂ ਦਾ ਪਾਪਾ ਕਹਿੰਦਾ ਕਹਿੰਦਾ ਨੀਤੂ ਨੂੰ ਭੇਜ ਦਿਓ, ਚਾਰ ਕੁ ਦਿਨ ਸਾਡੇ ਬਾਅਦ ਕੋਲ ਲਾ ਜੂ।
ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ।
ਹਾਂ,
ਨੀਤੂ ਜਾ ਨਹੀਂ ਰਹੀ, ਪਤਾ ਨਹੀਂ ਕਿਉਂ ਨਹੀਂ ਜਾਂਦੀ। ਅਸੀਂ ਇਹਨੂੰ ਭੇਜਦੇ ਵੀ ਹੁਣ ਤੂੰ ਜਾ।
ਉਹ ਕਹਿੰਦਾ ਮਿਲਣ ਵਾਸਤੇ ਹੀ ਭੇਜ ਦੋ।
ਮੇਰਾ ਜੀ ਮੇਰਾ ਨਹੀਂ ਜੀ ਕਰਦਾ।
ਕਹਿੰਦਾ ਚਾਰ ਕੁ ਦਿਨ ਲਾ ਦੇਵੇ।
ਜਾਂ ਹੁਣ ਮੇਰਾ ਜੀ ਨਹੀਂ ਕਰਦਾ, ਮੇਰਾ ਜੀ ਉਰੀ ਲੱਗਿਆ ਹੋਇਆ, ਮੈਂ ਕਿਵੇਂ ਜਾਵਾਂ?
ਅਸੀਂ ਇਹਨੂੰ ਕਹਿੰਦੇ ਵੀ ਜਾ ਤੂੰ, ਇਹ ਵੱਡੀ ਨਹੀਂ ਨਿਕਲ ਰਹੀ ਇੱਥੋਂ।
ਜੀ ਨਾ ਜੇ ਜੀ ਇੱਥੇ ਧਰ ਦਵੇ, ਆਪ ਚਲੇ ਜਾਵੇ।
ਐ ਨਹੀਂ ਹੋਣਾ ਹੈਗਾ। ਹੁਣ ਮੇਰਾ ਮੇਰਾ ਜੀ ਨਹੀਂ ਕਰ ਜੀ ਨਹੀਂ ਲੱਗਦਾ।
ਇਹਦੀ ਨਾਨੀ ਨਾ ਇਹਦੀ ਨਾਨੀ ਵੀ ਨਹੀਂ ਮੰਨਦੀ ਹੈਗੀ। ਆ ਆ ਗਈ, ਨਾਨੀ ਨੂੰ ਕਿਹਾ ਵੀ ਨੀਤੂ ਨੂੰ ਭੇਜ ਦੇ, ਲਾ ਆਊਗੀ ਪੰਦਰਾਂ ਦਿਨ ਆਪਣੇ ਇਹਦੇ ਮੰਮੀ ਪਾਪੇ ਕੋਲ।
ਕਿੱਥੇ? ਕੌਣ ਆ ਇਹ?
ਇਹ ਵੀ ਕੋਈ ਹੈਗਾ, ਤੁਸੀਂ ਦੱਸੋ ਭੇਜਣੀ ਹੈ ਕਿ ਨਹੀਂ?
ਭੇਜਣੀਆਂ ਕਿ ਨਹੀਂ?
ਪਹਿਲਾਂ ਦੇਖ ਕੇ ਦੱਸੂ।
ਆ ਆ ਗਿਆ ਇੱਕ ਬੰਦਾ ਸਾਡਾ ਹੋਰ ਆ।
ਇੱਕ ਆ ਆ ਗਿਆ।
ਨਬੂ ਗਈ ਵੀ ਆ, ਨਬੂ ਦੀ ਭੈਣ ਆ ਬੜੀ।
ਇਹ ਸਾਡਾ
ਹੋਰ ਇਹਦਾ ਬਿਮਾਰ ਆ।
ਇਹ ਸਾਡਾ ਮਿੱਠੂ।
ਆ ਵੀ ਆ ਗਿਆ ਡਰਨਾ, ਆ ਡਰਨਾ ਆ ਗਿਆ।
ਤੇਰੇ ਕੋਲ ਫੋਨ ਹੈ ਨਹੀਂ? ਮਿੱਠੂ ਠੀਕ ਨਹੀਂ, ਪਤਾ ਨਹੀਂ ਸੈੱਲ ਘਟ ਗਏ ਤੇ ਪਤਾ ਨਹੀਂ ਕੀ ਹੋਇਆ ਕੀ ਨਹੀਂ।
ਇਹ ਬਿਮਾਰ ਆ।
ਉਹਦਾ ਹੱਥ ਟੈਸਟ ਲੈ ਕੇ ਗਿਆ, ਟੈਸਟ ਲੈ ਕੇ ਗਿਆ ਭਾਈ
ਆ ਗਏ ਟੈਸਟ।
ਕਰਾਤੀ
ਉਹਦਾ ਡਾਕਟਰ।
ਕਾਹਦਾ, ਮੈਥ ਦਾ, ਇੰਗਲਿਸ਼ ਦਾ?
ਚਾਹ ਲਿਆ ਕੇ ਦੇ ਹੈਗੀ ਚਾਹ।
ਲਿਆਨੀ ਬੀਬੀ। ਹਾਂਜੀ ਹਾਂ, ਹੈਗੀ ਆ, ਮੈਂ ਲੈ ਕੇ ਆ ਭਾਂਡੇ ਵੀ।
ਰੋਟੀ ਆ ਦੋ ਬੁਰਕੀਆਂ ਮਸਾਂ ਖਾਧੇ ਨੇ ਰੋਟੀ ਦੀ।
ਉਹ ਕਾਹਦਾ ਟੈਸਟ ਆ ਗਿਆ ਇਹਦਾ, ਮੈਥ ਦਾ, ਇੰਗਲਿਸ਼ ਦਾ?
ਉਹ ਰੋਟੀ ਖਾਧੀ ਨਹੀਂ, ਮੈਂ ਦਿੱਤੀ ਤੀ
ਕੌਣ ਬੋਲਦਾ?
ਹਾਂ,
ਸਬਜ਼ੀ ਮੈਂ ਚੱਲ ਖਾ ਲੈ ਰੋਟੀ।
ਉਹ ਕਰਾਏ ਨੇ।
ਇਹ ਕੌਣ ਆ ਬੋਲਦਾ?
ਮੈਂ ਦੋ ਬੁਰਕੀਆਂ ਮਸਾਂ ਲਾਈਆਂ
ਕੋਈ ਨੀ ਬੀਬੀ, ਬਲੌਗ ਬਣਾ ਰਹੇ ਨੇ,
ਹੈਂ?
ਨੇ ਰੋਟੀ ਦੀਆਂ।
ਬਲੌਗ ਬਣਾ ਰਹੇ ਨੇ।
ਫਿਰ ਟੈਸਟ ਕਰਾ ਲੈ, ਡਾਕਟਰ ਹੁਣ ਕਰ ਦਊਗਾ ਟੈਸਟ ਬਾਰਾਂ ਵਜੇ ਸ਼ਾਮ ਨੂੰ, ਉਹ ਤਾਂ ਬਾਰਾਂ ਇੱਕ ਵਜੇ ਦੇ ਦਿੰਦਾ।
ਉਹ ਰੋਟੀ ਖਾ ਪੁੱਤ।
ਉਹ ਫੋਨ ਨਹੀਂ ਲਿਆ, ਫੋਨ ਤੇ ਕਰ ਦਿੰਦੀ ਹੈ।
ਕੌਣ ਕਿਹਤੋਂ ਕਰਾਏ ਨੇ?
ਗੱਲ ਸੁਣ ਲੈ ਕੁੜੀਏ ਮੇਰੀ, ਏ ਇਹ ਤੂੰ ਗੱਲ ਸੁਣ, ਇੱਕ ਤਾਂ ਦੁੱਧ ਪੀਆ ਕਰ ਇੱਕ ਗਲਾਸ ਰੋਜ਼।
ਬੀਬੀ, ਉਂਗਲੀ ਸਿੱਧੀ ਕਰੋ ਪਹਿਲਾਂ।
ਦੁੱਧ ਪੀਆ ਕਰ, ਮਰੇਗੀ ਨਹੀਂ, ਮਰ ਜਾਏਗੀ।
ਚਾਹ ਚ ਤਾਂ ਇਲਾਇਚੀ ਪਾ ਕੇ ਦਿੰਦੀ ਆ ਇਹਦੀ ਮੰਮੀ।
ਹੁਣ ਇਹਦੇ ਸੈੱਲ ਡਾਊਨ ਹੋਣ ਲੱਗ ਗਏ, ਗਾਹਾਂ ਕੀ ਹਾਲ ਹੋਊ ਤੁਹਾਡਾ? ਹੈਂ?
ਹੋਰ ਸਾਰਾ ਬਣਾ ਕੇ ਦਿੰਦੀ ਆ ਇਲਾਇਚੀ ਪਾ ਕੇ।
ਨਹੀਂ, ਇਹ ਨਾ।
ਰਹਿ ਗਿਆ।
ਇਹ ਫਿਰ ਜਲ ਗਿਆ ਇਹ ਨਾ।
ਹਾਂਜੀ, ਜਦੀ ਛਾਲਾ ਆਏ ਹੋ ਗਏ ਸੀ ਤੇ ਮੈਂ ਜਦ ਆਏ ਕਰਿਆ, ਜਦ ਹੀ ਮਾਸ ਲੈ ਗਿਆ।
ਖਬਰਾਂ ਟੈਂਕੂ ਲੜ ਕੇ ਗਿਆ ਹੋਵੇ।
ਹੋਰ ਸਾਗ ਤੇ ਸਾਗ ਪਾ ਗਿਆ।
ਪਹਿਲਾਂ ਪੈਰ ਤੇ ਪਾ ਗਿਆ ਸੀ। ਕਿਹਨੂੰ ਕਰਨਾ ਫੋਨ?
ਉਹ ਐਤਕੀ ਸਾਨੂੰ ਦੱਸਿਆ ਹੀ ਨਹੀਂ ਉਹਨਾਂ ਨੇ, ਤੇਰਾਂ ਤਰੀਕ ਨੂੰ ਚੁੱਪ ਕਰਕੇ ਹੀ ਆ ਗਏ ਉਦਣ।
ਲੈ ਨੀ ਤੂੰ ਕਰੀ ਲੈ ਇਹਦੀ ਮੰਮੀ।
ਹਾਂਜੀ, ਉਹ ਦੇਖੋ ਗੀ
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਆ ਗਿਆ ਸਾਡਾ ਅੰਗੂ।
ਆ ਜਾ।
ਅੰਗੂ, ਹਟ ਜਾ ਦੋ ਮਿੰਟ। ਅੰਗੂ, ਅੰਗੂ, ਆ ਗੁਗਲੂ। ਆ ਹੈਗੇ ਨੇ ਅੰਗੂ ਦੀ ਮੰਮਾ, ਮੇਰੇ ਦੀਦੀ।
ਮੇਰੇ ਦੀਦੀ, ਮੇਰੀ ਦੀਦੀ ਆ ਜਾ।
ਇਹ ਦੀਦੀ ਨਹੀਂ ਹੈਗੀ, ਉਹ ਸਕੂਲ ਗਈ ਹੋਗੀ ਨਾ ਅੱਜ ਤਾਂ। ਹਾਂ, ਸਕੂਲ। ਆ ਜਾਓ। ਆ ਦੇਖ ਅੰਗੂ, ਆ ਦੇਖ।
ਕੀ ਖਾਏਗਾ?
ਆ।
ਆਓ ਲੈ ਉਹਦੇ ਦੇਖੀ ਬਜਾਏ ਬੱਚੇ
ਇਹ ਤਾਂ ਬੋਲਦਾ ਹੀ ਨਹੀਂ, ਕੀ ਹੋਇਆ ਇਹਨੂੰ?
ਉੱਪਰ ਆ ਜਾ।
ਆ ਦੇ ਉੱਪਰ ਇਹ ਰੋਇਆ ਏ ਨਾ।
ਇਹ
ਅੱਜ ਬੁੱਧਾ ਕੀ ਹੋ ਗਿਆ? ਕੀ ਹੋ ਗਿਆ?
ਆ ਤੈਨੂੰ ਚੀਜ਼ ਦਿਖਾਵਾਂ, ਜਾ।
ਓ ਮੰਮਾ ਆਹ ਦੇ ਭੱਜ।
ਆਹ ਦੇ, ਆਹ ਦੇ,
ਦਿਖਾਉਣੀ ਨਹੀਂ, ਫੇਰ ਅਗਲੇ ਨੇ ਲੈਣੀ ਆ।
ਹੂੰ।
ਉਹ ਉਹ ਉਹਦੇ ਨਾਲ ਵੀ ਖੇਲਦਾ ਹੁੰਦਾ ਹਨਾ ਬਾਲ ਨਾਲ।
ਫਿਰ ਲੈ ਕੀ ਆ, ਪੰਜੀ ਰੁਪਏ ਦੀਆਂ ਮਿਲਦੀਆਂ ਨੇ। ਬਸ ਕੰਨ ਖਾ ਲੈ।
ਆ ਦੇਖ, ਆ ਦੇਖ, ਹੈ, ਆ ਦੇਖ।
ਖੁਸ਼ ਹੁੰਦਾ। ਫੜਨਾ ਅੰਗੂ ਨੇ ਫੜਨਾ ਭਾਈ, ਉਹ ਫੜਨਾ।
ਆ ਆ ਜਾ, ਆ ਜਾ, ਆ ਜਾ।
ਰੋ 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 ਰੋ
ਕਿੰਨਾ ਖਰਾਬ ਆ।
ਬੀਬੀ ਆਂਟੀ
ਬੀਬੀ ਉੱਧਰ ਸਰਪੰਚ ਨਹੀਂ ਕਹਿੰਦੇ।
ਕਿੱਧਰ?
ਹਾਂ ਹਾਂ ਜੀ।
ਸਤਿ ਸ਼੍ਰੀ ਅਕਾਲ ਬੀਬੀ।
ਲੋ ਜੀ, ਮੰਮਾ ਹੁਣੀ ਲਿਆਏ ਸੀ ਬ੍ਰੈਡ ਤੇ ਫਿਰ ਮੈਨੇ ਬ੍ਰੈਡ ਨਾਲ ਬਣਾਉਣ ਲੱਗੀ ਸੈਂਡਵਿਚ। ਸੈਂਡਵਿਚ ਦੇ ਵਿੱਚ ਅੱਜ ਮੈਨੇ ਨਾ ਉਹ ਪਾ ਲਿਆ ਚੀਜ਼। ਨਵੇਂ ਤਰ੍ਹਾਂ ਦੇ ਸੈਂਡਵਿਚ ਬਣਾਏ ਨੇ ਅੱਜ ਮੈਨੇ। ਇੱਧਰ ਮੇਰੀ ਚਾਹ ਵੀ ਬਣ ਗਈ ਹੈ, ਚਾਹ ਮੈਂ ਕੱਢਣੀ ਰਹਿੰਦੀ ਆ। ਉਹ ਆ ਅਲਸੀ ਆ, ਅਲਸੀ ਆ ਨਾ ਜੀ, ਇਹ ਅਲਸੀ ਭੁੰਨਣੀ ਆ ਹਜੇ ਇਹ। ਓਕੇ, ਮੈਂ ਲਾ ਦਿੰਦੀ ਆ ਜੀ ਗੈਸ। ਅਲਸੀ ਇੱਧਰ ਭੁੰਨੀ ਜਾ ਰਹੀ ਆ, ਭੁੰਨਾਂਗੇ ਹਜੇ। ਉਹ ਅੱਜ ਨਾ ਪੰਜੀਰੀ ਬਣਾਵਾਂਗੇ ਆਪਾਂ ਸ਼ਾਮ ਨੂੰ। ਇੱਧਰ ਮੇਰੇ ਸੈਂਡਵਿਚ ਇਹ ਤਾਂ ਖੜੇ ਗਿਆ। ਚਲੋ ਆ ਮੈਂ ਦੋ ਤੇ ਮੈंने ਲਾ ਲਿਆ ਸੀ ਤੇਲ, ਕਿਉਂਕਿ ਨਾ ਮੈਨੂੰ ਤੇਲ ਵਾਲੇ ਵਧੀਆ ਲੱਗਦੇ ਨੇ। ਇੱਧਰ ਮਾਮਾ ਜਿਹੜੇ ਨੂੰ ਤਾਂ ਹੁੰਦੇ ਨੇ ਵੀ ਬਿਨਾਂ ਤੇਲ ਵਾਲੇ ਹੋਣ। ਸੋ ਆਪਾਂ ਇਹਨਾਂ ਨੂੰ ਸਿੰਪਲ ਲਾ ਕੇ ਦਿੰਦੇ ਆ। ਇੱਧਰ ਮੰਮਾ ਦਿਖਾਉਂਦੇ ਆ, ਆ ਬੈਠੇ ਟੀਵੀ ਦੇਖ ਰਹੇ ਨੇ। ਇੱਧਰ ਮੰਮਾ ਸਾਰਾ ਸਮਾਨ ਬਣਾ ਕਰ ਰਹੇ ਨੇ। ਆ ਕੁੱਟੀ ਗਏ ਉਹ
ਗੂੰਦ ਆ, ਕਿੱਕਰ ਗੂੰਦ,
ਕਿੱਕਰ ਗੂੰਦ ਤੇ ਆ ਹੈਗੇ ਨੇ ਬਦਾਮ, ਕਾਜੂ,
ਕਾਜੂ, ਮਖਾਣੇ ਜਿਹੇ ਹੁੰਦੇ ਨੇ ਜਿਹੜੇ, ਫੁੱਲ ਪਤਾਸੇ,
ਹਮ, ਮਖਾਣੇ ਸਾਰੇ, ਫੁੱਲ ਪਤਾਸੇ ਸਾਰੇ ਪੀਸ ਲਏ ਨੇ। ਬਾਕੀ ਖੰਡ ਆ ਪਈ ਆ, ਹੋਰ ਸਮਾਨ ਆ ਕੁੱਟਿਆ ਜਾ ਰਿਹਾ।
ਉਹ ਮੇਥੇ।
ਉਹ ਮੇਥੇ ਪੀਸੇ ਪਏ ਨੇ। ਮੇਥੇ ਕੌੜੇ ਨਹੀਂ ਹੁੰਦੇ ਵੀਰੇ?
ਹੂੰ ਨਾ, ਉਹਨੂੰ ਥੋੜਾ ਪਾਉਣਾ, ਉਹ ਬਾਅਦ ਚ ਆਪਣੇ ਪਾਉਂਗੇ ਕੱਢ ਕੇ।
ਖਾ ਲੈਂਦਾ ਪਰ ਹਨਾ। ਓਕੇ, ਠੀਕ ਹੈ।
ਆਹ ਕਾਲੀ ਮਿਰਚ।
ਇੱਧਰ ਕਾਲੀ ਮਿਰਚਾਂ ਪੀਸੀਆਂ ਜਾ ਰਹੀਆਂ ਨੇ। ਬਸ ਮੈਂ ਚਾਹ ਕੱਢਦੀ ਹਾਂ ਜਦ ਤੱਕ ਮੇਰੇ ਸੈਂਡਵਿਚ ਦੋ ਮੇਰੇ ਵਾਸਤੇ ਤਿਆਰ ਨੇ। ਹੁਣ ਮੈਂ ਹੋਰਾਂ ਲਈ ਤਿਆਰ ਕਰਦੀ ਹਾਂ। ਆ ਸ਼ਿਮਲਾ ਮਿਰਚ ਇਹ ਇੰਨੀ ਕੁ ਬਚੀ ਗਈ ਵਿਚਾਰੀ। ਲਓ ਜੀ, ਇੱਧਰ ਮੰਮਾ ਅਲਸੀ ਨੂੰ ਉਹ ਕਰ ਰਹੇ ਨੇ। ਇਹ ਐ, ਅਮ, ਗਰਮ ਕਾਹਤੋਂ ਕਰ ਰਹੇ ਹੋ ਜੀ ਇਹਨੂੰ?
ਇਹ ਭੁੰਨ ਰਿਆਂ ਥੋੜੀ ਜਿਹੀ, ਉਹ ਭੁੰਨ ਕੇ ਇਹਨੂੰ ਕੁੱਟੀ ਜਾਊਗੀ ਛੇਤੀ।
ਠੀਕ ਹੈ, ਠੀਕ ਹੈ ਜੀ। ਇੱਧਰ ਮੇਰੇ ਤਿਆਰ ਹੋ ਗਏ ਨੇ ਬ੍ਰੈਡ ਸੈਂਡਵਿਚ। ਇਹਨਾਂ ਨੂੰ ਕੱਟ ਕੇ ਹੁਣ ਸਾਰੇ ਬਹਿ ਕੇ ਖਾਂਦੇ ਆ। ਬੀਬੀ ਵੀ ਰੋਟੀ ਮੰਗ ਰਹੀ ਹੈ, ਬਸ ਬੀਬੀ ਨੂੰ ਦਿੰਨੀ ਆ ਮੈਂ ਰੋਟੀ। ਆ ਇੱਕ ਰਹਿ ਗਿਆ ਸੀਗਾ ਬਸ। ਫਿਰ ਇਹਨੂੰ ਸਾਫ਼ ਸੂਫ ਕਰਕੇ ਇਹਨੂੰ ਰੱਖਾਂ ਮੈਂ।
ਬਸ ਇਹਨੂੰ ਖੁੱਲਾ ਰੱਖ ਦੇ। ਚਲੋ ਇਹਨੇ ਤੂੰ ਐਸਾ ਚ ਸਾਣ ਕੇ ਦੇਖ ਲੈ।
ਠੀਕ ਹੈ ਜੀ।
ਥੋੜਾ ਸਾਣ ਲਾ ਲੈ।
ਤਵਾ ਪੁੱਤਰ
ਆ ਦੇਖ ਮੇਰਾ ਸੂਟ ਮੇਰੀ ਜਠਾਣੀ ਦੇ ਨਾਲ ਦਾ, ਮੇਰੀ ਜਠਾਣੀ।
ਆ ਫੇਰ ਤੁਸੀਂ ਜਠਾਣੀ ਜਠਾਣੀ।
ਉਹ ਪਤਾ ਲੱਗਦਾ ਵੀ ਤੁਹਾਡੇ ਇੱਕ ਹੀ ਚੀਜ਼ ਆ ਤੁਸੀਂ ਵੀ, ਨਾ ਉਹ ਘੱਟ ਆ ਨਾ ਤੂੰ ਘੱਟ ਆ, ਬਰਾਬਰ
ਜਠਾ ਜਠਾਣੀ ਮੇਰੀ ਚੱਲੀ, ਮੈਂ ਕਿਉਂ ਰਹਾਂ ਕੱਲੀ।
ਹਾਂ ਹਾਂ।
ਆ ਦੋਏ।
ਇਹੀ ਕੰਮ ਤੇ ਰਹਿ ਗਿਆ ਤੂੰ ਵਿਹਲਾ।
ਇਹ ਤੂੰ
ਵੈਸੇ ਇੰਨੇ ਇਕੱਠੀਆਂ ਹੁੰਦੀਆਂ ਨਹੀਂ ਦੂਰ ਦੂਰ ਦੀਆਂ ਠੀਕਰੀਆਂ, ਇੱਕ ਹੋ ਜਾਣ।
ਇਹ ਲਾਲੀ ਦਾ ਕਿਹੜੇ ਲਾਲੀ ਦਾ?
ਆ ਤਾਂ ਚੱਕ ਜੇ ਤਾਂ ਠੀਕ ਨੇ, ਨਹੀਂ ਇਹਨਾਂ ਨੂੰ ਰੰਗ ਨਾ ਕਰਾ ਲਈਏ। ਆ ਫੱਟੀ ਜੀ ਬਦਲ ਕੇ ਹੇਠਾਂ। ਬੀਬੀ ਵਾਲਾ ਪਿਆ ਉੱਥੇ, ਵਧੀਆ, ਬਹੁਤ ਵਧੀਆ ਪਿਆ।
ਲੋ ਜੀ, ਬੀਬੀ ਜੀ ਦਾ ਚਰਖਾ। ਬੀਬੀ ਇਹਦੇ ਤੇ ਜਦ ਪਹਿਲਾਂ ਸੂਟ ਸਾਟੇ ਤੇ, ਹਾਂ, ਜਦ ਮਾਮਾ ਜੀ ਹੋਣੀ ਛੋਟੇ ਜਿਹੇ ਹੁੰਦੇ
ਛੋਟੇ ਜਿਹੇ ਹੁੰਦੇ ਤੇ।
ਛੋਟੇ ਜਿਹੇ ਹੁੰਦੇ ਨੇ।
ਸੀ,
ਅੱਛਾ,
ਮਾਮਾ ਜੀ ਹੋਣੀ ਛੋਟੇ ਜਿਹੇ ਹੁੰਦੇ ਸੀ ਉਸ ਟਾਈਮ ਇਹ ਤੇ ਚੱਖ ਚਰਖਾ ਕੱਤਦੇ ਹੁੰਦੇ ਸੀ।
ਬੀਬੀ ਚਰਖਾ ਕੱਤਦੀ ਹੁੰਦੀ ਸੀ। ਹੂੰ। ਐਕਣੋ ਕਰਕੇ ਉਹਨੂੰ ਚਰਖਾ ਕਹਿੰਦੇ ਆ। ਬੀਬੀ ਆਓ ਬੈਠੀ ਆ ਸਾਡੀ। ਜੋ ਜੋ ਬੀਬੀ ਮੇਰੀ ਬੁੜੀ ਹੋ ਗਈ, ਉਵੇਂ ਸਾਡਾ ਚਰਖਾ ਬੁੜਾ ਹੋ ਗਿਆ। ਹਲੇ ਅਸੀਂ ਕਹਿੰਦੇ ਤੇ ਇਹਨੇ ਵੀ ਮੁਰੰਮਤ ਜੀ ਕਰਾ ਕੇ ਨਾ ਇਹਨੂੰ ਰੰਗ ਰੁੰਗ ਕਰ ਦਾਂਗੇ, ਵਧੀਆ ਹੋ ਜਾਊਗਾ ਇਹ। ਨਹੀਂ ਵੈਸੇ ਇਹ ਨਾ ਜਿਹੜੀਆਂ ਇਹਨਾਂ ਦੀਆਂ ਫੱਟੀਆਂ ਨੇ ਨੀਚੇ, ਇਹ ਗਲ ਗਈਆਂ। ਇਹ ਜਿਹੜੇ ਚੱਕਰ ਵਾਲੇ ਨੇ, ਇਹ ਠੀਕ ਨੇ ਹਲੇ।
ਹੋਰ
ਕਿਹੜੇ ਚੱਕਰ ਆ?
ਆਹ ਚੱਕਰ ਜਿਹਾ ਜਿਹੜਾ, ਇਹ ਠੀਕ ਨੇ। ਉਹ ਜਿਹੜੀਆਂ ਫੱਟੀਆਂ ਨੇ, ਇਹ ਗਲ ਗਈਆਂ। ਉਧਰ ਪੈਰ ਵਾਲੀਆਂ ਵੀ, ਇੱਧਰ ਉਹਨਾਂ ਚੱਕੀ ਵਾਲੀਆਂ ਵੀ।
ਮੈਂ ਕੋਈ ਨਗਰ ਕੀਰਤਨ ਲੱਗਦਾ ਤੈਨੂੰ, ਸਾਰੇ ਜਲੂਸ ਲੱਗਦਾ ਤੈਨੂੰ।
ਲੈ ਵਧੀਆ ਬਣਾ ਲਾ, ਮੈਂ ਕੀ ਕਹਿਣਾ।
ਹਾਂ, ਛੋਟਾ ਜਿਹਾ ਮੇਜ਼ ਬਣ ਜਾਊਗਾ ਉਹਦਾ।
ਨਾ ਰੱਖਾਂਗੇ ਇੱਕਣੇ, ਇਹਨੇ ਕੁਛ ਨਹੀਂ ਲਾਉਣਾ ਉੱਪਰ।
ਠੀਕ ਹੈ। ਲਓ ਜੀ, ਇੱਧਰ ਹੋ ਰਹੀ ਹੈ ਪੰਜੀਰੀ ਦੀ ਤਿਆਰੀ। ਤਿਆਰੀ ਕੀ, ਹੁਣ ਤਾਂ ਹੋ ਗਿਆ, ਹੁਣ ਤਾਂ ਦੰਦਾਂ ਥੱਲੇ ਜੀਭ ਆ।
ਮੇਜ਼।
ਇੱਧਰ ਪਿੱਛੇ ਕਿਸੇ ਨੇ ਅੱਗ ਲਾਈ ਹੋਈ ਲੱਗਦੀ ਆ।
ਲੱਗਦੀ ਕਿਉਂ ਆ, ਲੱਗੀ ਵੀ ਆ।
ਲੱਗੀ ਹੋਈ ਆ। ਲੋ ਜੀ, ਇਹਦੇ ਵਿੱਚ ਸਾਰਾ ਕੁਝ ਪਾਤਾ। ਹੁਣ ਮਿਸਤਰੀ ਸਾਡਾ ਚੇਂਜ ਹੋ ਗਿਆ, ਹੁਣੇ ਚੇਂਜ ਹੋਇਆ ਹਜੇ। ਪਹਿਲਾਂ ਮਿਸਤਰੀ ਮੈਂ ਵੀ ਸੀਗੀ, ਥੋੜਾ ਚਿਰ ਰਹੀ ਹਾਂ, ਫਿਰ ਆ ਗਏ। ਅਸੀਂ ਸਾਰੇ ਜਣੇ ਨੇ ਆਪਣਾ ਹਿੱਸਾ ਪਾ ਲਿਆ ਭਾਈ, ਹੁਣ ਕੋਈ ਕਹਿਣ ਜੋਗਾ ਨਹੀਂ ਵੀ ਨਹੀਂ ਪਾਇਆ, ਸਭ ਦਾ ਹਿੱਸਾ ਪਿਆ ਹੋਇਆ ਇਹ 'ਚ। ਬੀਬੀ ਦਾ ਨਹੀਂ ਪਿਆ, ਬਸ ਬੀਬੀ ਨੂੰ ਨਹੀਂ ਫਿਰ ਅਸੀਂ ਦੇਣੀ। ਠੀਕ ਆ ਬੀਬੀ? ਮੈਂ ਤਾਂ ਆਪ ਨਹੀਂ ਖਾਂਦੀ ਪੰਜੀਰੀ, ਮੈਨੂੰ ਨਹੀਂ ਵਧੀਆ ਲੱਗਦੀ, ਮੇਰਾ ਜੀ ਨਹੀਂ ਕਰਦਾ ਬਸ। ਕਿਹੜੀਆਂ?
ਆਹ ਤਾਂ ਹੀ ਮੈਂ ਕਹਿੰਦੀ ਆ, ਰਹਿ ਗਈਆਂ ਦੋ ਤਿੰਨ।
ਕੀ ਆ ਇਹ?
ਆਹ ਕਤੀਰਾ ਗੂੰਦ।
ਬਸ ਹੁਣ ਸਾਰਾ ਕੁਝ ਪੈ ਗਿਆ, ਥੱਕ ਗਈ, ਥੱਕ ਜਾਂਦਾ ਬੰਦਾ। ਲੋ ਜੀ, ਪੰਜੀਰੀ ਅੰਦਰ ਲਿਆਂਦੀ ਤੀ, ਠੰਡੀ ਹੋ ਗਈ ਹਨਾ। ਠੰਡੀ ਹੋਣ ਤੋਂ ਬਾਅਦ ਚ ਹੁਣ ਇਹ ਚ ਪੈ ਰਹੀਆਂ ਨੇ ਦਾਖਾਂ।
ਬਸ
ਹੂੰ
ਉਹ ਸਾਰੇ ਪਾਉਣੇ ਨੇ।
ਦੇਖ ਲਓ, ਮੈਨੂੰ ਨਹੀਂ ਪਤਾ ਕਿੰਨੀ ਪਾਉਣੀ।
ਹਾਂਜੀ ਬੀਬੀ, ਕਿਵੇਂ ਦੀ ਲੱਗਦੀ ਹੈ ਪੰਜੀਰੀ?
ਹੂੰ।
ਪੰਜੀਰੀ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ?
ਬਹੁਤ ਵਧੀਆ ਹੋ ਜਾਣੀ।
ਇਹ ਠੰਡੇ ਕਰਕੇ ਪਾਈ, ਠੰਡਾ ਕਰਨ ਤੋਂ।
ਹਾਂ, ਮਿੱਠਾ ਠੰਡਾ ਕਰਕੇ ਪਾਈਦਾ।
ਹਾਂ, ਉਹਦਾ ਕੀ ਫਰਕ ਹੁੰਦਾ ਫਿਰ ਵੀ?
ਉਹਦਾ ਫਰਕ ਭਾਈ ਫਿਰ, ਨਹੀਂ ਤੇ ਰਾਬੜੀ ਜੀ ਬਣ ਜੂਗੀ।
ਠੀਕ ਹੈ, ਵੀ ਇਹ ਠੰਡਾ ਹੋ ਜਾਂਦੀ ਹੈ ਫਿਰ ਪਾ ਲਈਦਾ।
ਹਾਂ। ਹਾਂ।
ਠੀਕ ਹੈ, ਚਲੋ।
ਜੇ ਗਰਮ ਗਰਮ ਵਿੱਚ ਮਿੱਠਾ ਪਾ ਲਵੇ ਨਾ, ਫਿਰ ਲਾਲਾ ਜਿਹਾ ਬਣ ਜਾਂਦਾ।
ਹਾਂਜੀ। ਓਕੇ।
ਫਿਰ ਕਿਸੇ ਕੰਮ ਨਹੀਂ ਰਹਿੰਦੀ ਫਿਰ ਪੰਜੀਰੀ।
ਬੀਬੀ, ਇਹਦੀ ਆਪਾਂ ਬਰਫੀ ਵੀ ਬਣਾ ਸਕਦੇ ਹਾਂ।
ਨਾ, ਹੁਣ ਨਹੀਂ ਬਣਦੀ।
ਬਰਫੀ ਬਣਾਉਣ ਲਈ ਕੀ ਕਰੇ?
ਨਹੀਂ, ਬਰਫੀ ਦੁੱਧ ਨਾਲ ਹੀ ਬਣ ਜਾਂਦੀ ਹੈ ਭਾਈ।
ਠੀਕ ਹੈ। ਕਿਵੇਂ ਖੇਡਾਂ ਕਰ ਰਹੇ ਨੇ ਉਹਦੇ ਨਾਲ।
ਆਹ ਕੀ ਆ?
ਇਹ ਮਿੱਠਾ ਹੈ ਜੀ, ਦੇਸੀ ਖੰਡ। ਇਹ ਪਹਿਲਾਂ ਲਿਆਂਦੇ ਹੋਏ ਪੈਕੇਟ ਸੀਗੇ।
ਕਿੰਨੇ ਪੈਕਟ ਪਏ ਜੀ ਹਰਵਿੰਦਰ ਇਹ ਚ?
ਚਾਰ ਪੈ ਗਏ,
ਹੈਂ?
ਚਾਰ ਪੈ ਜਾਣੇ ਨੇ।
ਚਾਰ ਪੈ ਜਾਣਗੇ।
ਅੱਛਾ, ਚਲੋ।
ਮਿੱਠਾ ਘੱਟ ਕੇ।
ਕਿਵੇਂ ਹਿਲਦਾ ਹਨਾ ਇਹ।
ਦੇਖ ਲਿਓ ਖਾ ਕੇ, ਇੱਕ ਇੱਕ ਪੈਕਟ ਰੱਖ ਲਿਓ ਫਿਰ। ਭਾਈ ਦੇਖ ਲਓ, ਪਾ ਲਓ ਸਾਰੇ।
ਕਿ ਵਾਹਿਗੁਰੂ ਦਾ ਨਾਂ।
ਉਹ ਥੈਲੇ ਤੁਸੀਂ ਚੀਨੀ ਲੈ ਕੇ ਆਏ?
ਹਾਂਜੀ ਬੀਬੀ, ਇੱਕ ਮਿੰਟ। ਲਓ ਜੀ, ਪੰਜੀਰੀ ਚੈੱਕ ਕਰੋ। ਪੰਜੀਰੀ ਵਿੱਚ ਆਪਾਂ ਨੇ ਆਪਣਾ ਬੂਰਾ ਵੀ ਪਾ ਲਿਆ ਤੇ ਪੰਜੀਰੀ ਦਿਖਣ ਤਾਂ ਬਹੁਤ ਸਵਾਦ ਆ, ਬਾਕੀ ਆਪਾਂ ਖਾ ਕੇ ਦੇਖਾਂਗੇ। ਬਾਕੀ ਥੋੜ੍ਹੀ ਪੰਜੀਰੀ ਅਸੀਂ ਸਾਈਡ 'ਤੇ ਕੱਢ ਲਈ ਸੀਗੀ ਭੋਗ ਲਵਾਉਣ ਵਾਸਤੇ, ਤੇ ਥੋੜ੍ਹੀ ਜਿਹੀ ਕੁ ਹੋਰ ਕੱਢੀ ਸੀਗੀ, ਉਹ ਉਹਦੇ ਵਿੱਚ ਆਪਾਂ ਪਾਵਾਂਗੇ ਮੇਥੇ ਜਿਹੜੇ ਕੌੜੇ ਨਹੀਂ ਹੁੰਦੇ, ਕਿਉਂਕਿ ਮਾਮਾ ਜੀ ਨੂੰ ਕੌੜੇ ਮੇਥੇ ਵਾਲੀ ਵਧੀਆ ਲੱਗਦੀ ਆ। ਹੁਣ ਨਾ ਤਾਂ ਵੀਰਾ ਖਾਂਦਾ ਏ ਕੌੜੇ ਮੇਥੇ ਵਾਲੀ, ਨਾ ਮਤਲਬ ਮੈਨੂੰ ਵੀ ਨਹੀਂ ਵਧੀਆ ਲੱਗਦੀ, ਤਾਂ ਕਰਕੇ ਫਿਰ ਇਹ ਅਸੀਂ ਪੰਜੀਰੀ ਐਂ ਰੱਖ ਲਈ ਵੀ ਚੱਲ ਇਹ ਵੀਰੇ ਨੂੰ ਵੀ ਦੇ ਦਾਂਗੇ, ਥੋੜ੍ਹੀ ਬਹੁਤੀ ਆਪਾਂ ਘਰੇ ਰੱਖ ਲਾਂਗੇ। ਸੋ ਇਹ ਸੀਗਾ ਆਪਣਾ ਅੱਜ ਦਾ ਵਲੌਗ। ਅੱਜ ਇੰਨਾ ਕੁਛ ਖਾਸ ਨਹੀਂ ਦਿਖਾਇਆ ਆਪਾਂ ਨੇ, ਬਸ ਪੰਜੀਰੀ 'ਚ ਕਿਉਂਕਿ ਬਿਜ਼ੀ ਸੀਗੇ। ਮੈਨੂੰ ਸੀਗਾ ਵੀ ਮੈਂ ਵਲੌਗ ਪਾਵਾਂ, ਵੀ ਮਤਲਬ ਮੈਨੂੰ ਇਹ ਆ ਵੀ ਹੁਣ ਮੈਂ ਰੋਜ਼ ਨਾ ਰੋਜ਼ ਕੋਈ ਨਾ ਕੋਈ ਵਲੌਗ ਪਾਵਾਂ, ਤਾਂ ਕਰਕੇ ਫਿਰ ਮੈंने ਅੱਜ ਜਿਵੇਂ ਦਾ ਬਣਿਆ ਹੈ ਨਾ ਮੈਂ ਉਵੇਂ ਦਾ ਪਾਤਾ। ਸੋ ਬਾਕੀ ਮੈਂ ਉਮੀਦ ਰੱਖਦੀ ਵੀ ਤੁਹਾਨੂੰ ਇਹ ਵਾਲਾ ਵੀ ਵਧੀਆ ਲੱਗਿਆ। ਬਾਕੀ ਕੱਲ੍ਹ ਵਾਲਾ ਵਲੌਗ ਮੇਰਾ ਸੂਟਾਂ ਵਾਲਾ ਬਹੁਤ ਪਸੰਦ ਕਰਿਆ, ਬਹੁਤ ਜਾਣੇ ਦੇ ਇੰਨੇ ਕਮੈਂਟ ਆਏ ਵੀ ਤੁਸੀਂ ਸੂਟ ਬਹੁਤ ਸੋਹਣੇ ਸੀ। ਮੈਂ ਸਾਰੇ ਜਣਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਸੱਚੀ, ਮਤਲਬ ਮੇਰਾ ਮਨ ਬਹੁਤ ਖੁਸ਼ ਹੋਇਆ, ਮਤਲਬ ਇੰਨੇ ਸੋਹਣੇ ਸੋਹਣੇ ਕਮੈਂਟ ਵੇਖ ਕੇ ਹੈ ਨਾ। ਫਿਰ ਵੀ ਮਤਲਬ ਮਨ ਇੰਨਾ ਉਹ ਹੁੰਦਾ ਵੀ ਯਾਰ ਸਭ ਨੂੰ ਵਧੀਆ ਲੱਗੇ ਹੈ ਨਾ ਮੈंने ਸੂਟ ਬਣਾਏ ਸੀ ਜਿਹੜੇ। ਸੋ ਬਾਕੀ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਤੇ ਹੁਣ ਅੱਗੇ ਵੀ ਮੈਂ ਹੁਣ ਸੂਟ ਸਟਿਚ ਕਰ ਹੀ ਰਹੀ ਹਾਂ, ਉਹ ਵੀ ਇੱਕ ਅੱਧੇ ਦਿਨ 'ਚ ਤਿਆਰ ਹੋ ਜਾਊਗਾ। ਬਾਕੀ ਹੋਰ ਜਿੰਨੇ ਵੀ ਮੇਰੇ ਕੋਲ ਆਉਣਗੇ ਹੈ ਨਾ, ਮੈਂ ਸਾਰੇ ਸੂਟ ਦਿਖਾਇਆ ਕਰੂੰ, ਨਵੇਂ ਤੋਂ ਨਵਾਂ ਡਿਜ਼ਾਇਨ ਬਣਾਉਣ ਦੀ ਕੋਸ਼ਿਸ਼ ਕਰਿਆ ਕਰੂੰ ਹੈ ਨਾ। ਸੋ ਬਾਕੀ ਆਪਾਂ ਹੁਣ ਮਿਲਦੇ ਹਾਂ ਜੀ ਨੈਕਸਟ ਵਲੋਗ 'ਚ, ਅਤੇ ਜੇ ਤੁਹਾਨੂੰ ਵਧੀਆ।